ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਤੇਰੀ ਕਦੀ ਨਹੀਂ ਆਇਆ ਤੈਨੂੰ?
ਉਹ ਚੁੱਪ।
ਨਹੀਂ, ਇੱਦਾਂ ਨਹੀਂ ਮੈਂ ਮਾਰਿਆ ਕਦੀ ਵੀ। ਆਹੋ, ਚਾਰ ਬੰਦੇ ਬੈਠੇ ਹੋਣਗੇ ਇੱਥੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪੋਡਕਾਸਟ ਸਟਾਰਟ ਕਰਨ ਲੱਗੇ ਆਂ।
ਚਾਰ ਬੰਦੇ ਆਪਣੇ ਹੀ ਆ।
ਬੰਦੇ ਆਪਣੇ, ਪਰ ਫਿਰ ਵੀ ਪੱਦ ਤੇ ਪੱਦ ਹੀ ਆ।
ਭੈਣ ਦੀ ਆ ਗਿਆ ਅੱਜ ਪਹਿਲਾ ਪੋਡਕਾਸਟ। ਅੱਜ ਮੈਂ ਜੇ ਸਟਾਰਟ ਕਰਨ ਹੀ ਲੱਗਾ ਤੇ ਤੁਹਾਡਾ ਪਹਿਲਾ ਟੌਪਿਕ ਅੱਜ ਪਾਦੀ ਆ।
ਗੁਰੂਆ ਮੁਸ਼ਕਿਲ ਜੇ ਸਾਡੇ ਘਰੇ ਪੱਦ ਮਾਰਨ ਆ ਜਾਂਦਾ ਹੀ ਗੁਰੂਆ।
ਪਾਦੀ ਆ ਤੇ
ਇੱਕ ਪਹਿਲਾਂ ਛੱਡਿਆ, ਪਹਿਲਾਂ ਮੈਂ ਕੁਛ ਕਹਿ ਨਹੀਂ ਤੇ ਵੇਲਾ ਫੇਰ ਛੱਡਤਾ।
ਮੇਰੇ ਹਿਸਾਬ ਨਾਲ ਟੱਟੀ ਨਹੀਂ ਬੈਠਾ ਸਵੇਰੇ।
ਯਾਰ ਬੈਠਾ ਪ੍ਰਾਹੁਣਿਆ, ਫਿਰ ਵੀ ਇਹਨਾਂ ਨੂੰ ਯਾਰ ਜੀ ਅਕਲ ਮੌਤ ਨਹੀਂ
ਮੈਨੂੰ ਕਸਮ ਲੱਗੇ ਪ੍ਰਾਹੁਣਿਆ।
ਨਹੀਂ ਨਹੀਂ।
ਹੈਗੀ ਇਹਨਾਂ ਨੂੰ, ਚਵਾਂ ਪ੍ਰਾਹੁਣਿਆਂ ਨੂੰ ਵਾਂਦਾ ਨਹੀਂ ਆਉਂਦਾ ਇਹਨਾਂ ਨੂੰ।
ਪ੍ਰਾਹੁਣਿਆ ਇੰਨੀ ਕੀਤੀ।
ਭੈਣ ਚੋਦਾ, ਤੂੰ ਤਾਂ ਫਿਰ ਡੰਗਰ ਹੀ ਆ ਤੇ ਇਹਨਾਂ ਦੇ ਵੱਛਾ ਨਹੀਂ।
ਓਏ, ਗਾਲਾਂ ਨਹੀਂ ਕੱਢਣੀਆਂ।
ਡੰਗਰ ਹੀ ਆ, ਕੱਲ ਗਿਰੀ ਪਕੌੜਾ ਕੱਲ ਪੈਕਟ ਕੱਲਾ ਖਾ ਗਿਆ ਗੁਰੂਆ ਉੱਥੇ ਵਹਿੰਦਿਆਂ
ਹਾਂ।
ਨਹੀਂ, ਮੈਨੂੰ ਮੈਨੂੰ ਸੌਂ ਲੱਗੇ ਇਹਨਾਂ ਸ਼ਰਤ ਲਾਈ ਮੈਨੂੰ ਮਾਰਨ ਦੂਜਾ ਯਾਰ ਗੁਰਲਾਲ।
ਵਹਿੰਦੇ ਹੀ। ਤੇ ਹਜੇ ਰੋਟੀ ਸਾਡੇ ਨੂੰ ਜ਼ਿਆਦੀਆਂ ਖਾਧੀਆਂ ਉੱਥੇ ਤੇਰੇ ਸਾਹਮਣੇ ਗੁਰੂਆ।
ਉਹ ਜਾ ਕਿੰਨੀਆਂ ਵੀ ਜ਼ਿਆਦੀਆਂ ਖਾਧੀਆਂ ਮਾਮਾ, ਅੱਧੀ ਅੱਧੀ ਕਰਕੇ ਖਾਂਦੇ ਰਹੇ ਆਪਾਂ ਆ।
ਡੰਗਰ ਹੀ ਡੰਗਰ, ਡੰਗਰ ਵੀ ਨਹੀਂ ਖਾਂਦੇ ਗੁਰੂਆ।
ਨਾਨ ਤੂੰ ਸਾਡੇ ਨਾਲੋਂ ਵੱਧ ਹੀ ਖਾਦੇ ਓਏ।
ਸੌ ਸੌ ਖਾ ਜਾ।
ਸੌਂ ਲੱਗੇ।
ਗੁਰੂ ਵੱਛਾ ਹੀ ਆ।
ਤੇ ਸਬਜ਼ੀ ਵੀ ਵੱਧ ਪਾਈ ਸੀ ਇਹਨੇ ਪਲੇਟ ਚੋਂ, ਪਨੀਰ ਪਨੀਰ ਜਿਹਾ, ਸ਼ਿਮਲਾ ਮਿਰਚ ਜੀ ਰਹਿ ਤੇ ਤੂੰ
ਕਿੰਨੇ ਕਿੰਨੇ ਪਨੀਰ ਪਾਇਆ? ਕਿੰਨੇ ਪਾਇਆ?
ਪਨੀਰ ਵਾਲੇ ਪੱਦ ਮਾਰਦੇ ਫਿਰ,
ਤੂੰ ਤੂੰ
ਕਿੰਨੇ ਪਾਇਆ? ਉਹ ਕਿੰਨੇ ਪਾਇਆ ਪਨੀਰ?
ਪਨੀਰ ਵਾਲੇ ਪੱਦ ਮਾਰਦੇ।
ਪਨੀਰ ਕਿੰਨੇ ਪਾਇਆ ਪਹਿਲਾਂ ਮੈਨੂੰ ਦੱਸ।
ਉਹ ਰਾਤ ਦੀਆਂ ਇਹਨੇ ਖਾਧੀਆਂ ਦੂਸਰੀਆਂ ਮੈਦੇ ਵਾਲੀਆਂ ਰੋਟੀਆਂ ਤੇ ਉਹ ਇਹਨੂੰ ਕਬਜ਼ ਹੋ ਗਈ ਲੱਗਦੀ।
ਚੱਲੀਏ ਬਾਹਰ ਖਾਣ ਫਿਰ।
ਔਖਾ ਯਾਰ ਇਹਦਾ।
ਲੈ ਯਾਰ, ਫਿਰ ਕੀ ਹੋ ਗਿਆ ਯਾਰ? ਦੱਸ ਯਾਰ, ਮਾਰਨ ਵਾਲੀ ਚੀਜ਼ ਆ ਇਹ, ਮਾਰਤੀ, ਇਹ ਤਾਂ ਕੁਦਰਤੀ ਆ।
ਇਹ ਕੁਦਰਤੀ ਜਿਹੜੀਆਂ ਨਾਸਾਂ ਉਹ ਕੀ ਆ?
ਹੂੰ।
ਇਹ ਵੀ ਕੁਦਰਤੀ ਆ।
ਸਮੈਲ ਆਈ, ਸਮੈਲ ਆਈ।
ਸਮੈਲ ਨਹੀਂ ਆਈ ਤੇ ਕੁੜੀਆਂ ਮਰੀ।
ਕੱਲ ਖੇਡ ਖੇਡਦੇ ਦਾ ਸੀਨ ਨਿਕਲ ਗਿਆ ਪਰੋਂ।
ਇਹਦੇ ਕੁੜੀ ਆ ਗਲਚੇ ਹੀ ਆ ਕੰਮ ਸਾਰੇ ਹੀ।
ਸੇੜ ਨਿਕਲ ਗਿਆ ਕੱਲ।
ਆਹੋ, ਤੇ ਉਹ ਗੁਰਾ ਵੀ ਬੀ ਕੋਲੋਂ ਪੁੱਛੀ
ਹੂੰ।
ਪੀ
ਜਾਵੇ ਥੁੱਕਿਆ ਕਿੰਨੇ ਹੋਏ ਉਹਦੀ ਕੋਟੀ ਤੇ ਥੁੱਕਦਾ।
ਉਹਦੀ ਕੋਟੀ ਤੇ ਥੁੱਕਦਾ ਨੇ ਰੇਸ਼ਾ ਜਿਹਾ।
ਉਹ ਵਿਚਾਰਾ ਪੁੱਛਦਾ ਵੀਰੇ ਤੂੰ ਥੁੱਕਿਆ? ਮੈਂ ਮੈਂ ਭਰਾਵਾ ਕਿੱਥੋਂ ਥੁੱਕਣਾ ਵਾ?
ਉਹ ਤੂੰ ਡੰਗਰ ਹੀ ਆ ਓਏ।
ਮੈਂ ਤੇ ਆਪਣੇ ਪਰਾਂ ਚੁੱਕਿਆ,
ਇੱਥੇ ਹੀ ਨਾ ਚੂਹਾ ਸੁੱਟਦੀ ਕਿਤੇ ਚੂਹਾ।
ਉਹ ਐਨ ਮੂੰਹ ਕਰ, ਤੂੰ ਡੰਗਰ ਹੀ ਆ।
ਮੈਂ ਤੇ ਆਪ ਮੈਂ ਆਪਣੇ ਨੂੰ ਪਰਾਂ ਚੁੱਕਿਆ ਉਹਦੀ ਕੋਟੀ ਦਿੱਤੀ।
ਤੇ ਉਹ ਵਿਚਾਰਾ ਸਾਰਿਆਂ ਨੂੰ ਪੁੱਛੀ ਜਾਵੇ ਕਿਹਨੇ ਥੁੱਕਿਆ, ਕਿਹਨੇ ਥੁੱਕਿਆ।
ਇੱਥੋਂ ਵੀ ਚੂਹਾ ਘੁੰਮਦਾ ਹੀ ਆਉਂਦਾ ਹੁੰਦਾ ਇਹਦਾ ਉੱਤੇ। ਪਰਾਂ ਹੀ ਰਹਿ ਵੀਰ, ਐਵੇਂ ਜਿਲਬ ਜੀ ਲਾ ਦੇਗਾ।
ਨਹੀਂ ਨਹੀਂ ਪ੍ਰਾਹੁਣਿਆ,
ਰਹਿਣਾ ਸਾਲਾ ਇਹ ਦੇਸ਼ ਨਹੀਂ ਬਣਿਆ ਬਣਾਉਣੇ ਇਹਨਾਂ ਲਈ ਨਹੀਂ ਇਹ ਦੇਸ਼।
ਇਹਨਾਂ ਵਾਸਤੇ ਨਹੀਂ ਬਣਿਆ।
ਨਹੀਂ ਪ੍ਰਾਹੁਣਿਆ, ਪਤਾ ਕੀ ਆ,
ਨਹੀਂ ਪ੍ਰਾਹੁਣਿਆ, ਕਤਰ ਨਹੀਂ ਆ ਰਹੇ ਸੀ ਕਿ ਇੱਥੇ?
ਇਹਨਾਂ ਨੂੰ ਵਾਰਾ ਖਾਂਦਾ ਡੰਗਰ।
ਨਹੀਂ ਕਦਰ ਨਹੀਂ ਆ ਰਹੀ।
ਕਤਰ ਵੀ ਇਦਾਂ ਦਾ ਕੋਈ ਹੈਗਾ ਸੀ ਬੰਦਾ ਪੱਦਾ ਪੁੱਦਾਂ ਵਾਲਾ?
ਨਹੀਂ, ਉੱਥੇ ਨਹੀਂ ਕਦੀ ਸੁਣਿਆ ਸੁਣਿਆ ਸੀਗਾ ਇਹ ਪਤਾ ਮੁੱਦਾ ਵਾਲਾ।
ਪੱਦਾਂ ਦਾ ਇੱਥੇ ਪੱਦਾਂ ਦਾ ਨਾਂ ਹੀ ਇਹਨੇ ਇੱਥੇ ਹੀ ਸੁਣਿਆ ਪਹਿਲੀ ਵਾਰ।
ਹੂੰ।
ਨਹੀਂ ਸੁਣਿਆ ਤਾਂ ਹੈਗਾ ਪਰ ਮਾਰਦਾ ਨਹੀਂ ਏਦਾਂ ਦਾ।
ਓਹੋ,
ਬਾਕੀ ਚੱਲ ਕੋਈ ਨਹੀਂ।
ਬੰਦਿਆਂ ਵਿੱਚੋਂ ਬੰਦਾ ਸੁਣੀਦਾ, ਬੰਦਾ ਸੁਣੀਦਾ ਲੰਮਾ।
ਤੇ ਵੇਖ ਕਿੱਡੀ ਸੋਹਣੀ ਧੁੱਪ ਨਿਕਲੀ ਬਾਹਰ। ਕਿਆ ਧੁੱਪ।
ਕੀ ਕਰੀਏ ਜਦੋਂ ਦਿਹਾੜੀ ਨਹੀਂ ਲੱਗੀ ਸਵੇਰ ਦੇ ਨਹਾ ਧੋ ਕੇ ਗਏ।
ਤੇ ਪ੍ਰਾਹੁਣਾ ਫੇਰ ਕੀ ਹੋ ਗਿਆ, ਮੇਰੀ ਕਿਹੜੀ ਲੱਗੀ ਹੈ? ਏਦਾਂ ਨਹੀਂ ਸੋਚੀਦਾ ਹੁੰਦਾ।
ਗੋਭੀ ਲਿਆ ਤੇ ਫਿਰ ਗੋਭੀ ਵਾਲੀਆਂ ਬਣਾਈਏ।
ਚੱਸ ਕੋਈ ਨਹੀਂ।
ਮੈਂ ਕਿਹਾ ਨਹੀਂ ਲੱਗੀ, ਨਹੀਂ ਲੱਗੀ ਤੇ ਕੋਈ ਨਹੀਂ ਆ, ਇਹ ਗੱਲ ਕਹਿਣ ਦਾ ਤੂੰ ਹੋਰ।
ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਢਹਿੰਦੀ ਕਲਾ 'ਚ ਨਾ ਜਾਇਆ ਕਰ।
ਤੂੰ ਪ੍ਰਾਹੁਣਾ ਐਵੇਂ ਚੱਸ ਜਿਹਾ ਮਰ ਜਾਣਾ। ਚੜ੍ਹਦੀ ਕਲਾ, ਇਹ ਚੜ੍ਹਦੀ ਕਲਾ ਰੱਖੀ ਦੀ ਹੁੰਦੀ ਬਾਹਰ।
ਇੱਧਰ ਇਹ ਹਾਂ, ਚੜ੍ਹਦੀ ਕਲਾ 'ਚ ਪਿਆ ਨਾ ਬਿਸਤਰੇ 'ਚ।
ਬਾਕੀ ਬੰਦਾ ਤੇ ਮਨ ਆ।
ਨਹੀਂ, ਬਾਕੀ ਤੇ ਬੁੜੀਆਂ।
ਉਹੋ ਹੀ ਆ ਤੇ।
ਰਾਤੀ ਫਿਰ ਪ੍ਰਾਹੁਣਿਆ ਤੈਨੂੰ ਤੂੰ ਕੀ ਆਪਦਾ ਬਿਆਨ ਦੇਣਾ ਚਾਹੇਂਗਾ ਵੀ ਕੌਣ ਗਲਤ ਤੇ ਕੌਣ ਸਹੀ?
ਮੈਂ ਨਹੀਂ ਕੁਛ ਕਹਿਣਾ ਚਾਹੁੰਦਾ ਇਸ ਬਾਰੇ।
ਉਹ ਸਹੀ ਬੋਲੋ ਯਾਰ।
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਤੁਸੀਂ ਚੰਗੀ ਨਹੀਂ ਕੀਤੀ ਤੇ ਚੰਗੀ ਨਹੀਂ ਕੀਤੀ।
ਮਤਲਬ ਸਾਡੇ ਵਰਖਲਾਫ ਨੂੰ।
ਹੂੰ।
ਤੂੰ ਹੀ ਸਾਡੇ ਲਾਗੇ ਉੱਠ ਕੇ ਗਿਆ, ਤੈਨੂੰ ਤੇ ਰੋਟੀ ਅਸੀਂ ਦ- ਧੱਕੇ ਧੱਕੀ ਖਵਾ ਦੇਣੀ ਸੀ।
ਸਹੀਏ ਸੰਗ ਬੋਲਦਾ, ਭੈਣ ਚੋਦਾ ਵੀ ਬੋਲਣੀ ਡਏ ਆ।
ਦੇਖੋ ਜੀ, ਮੇਰਾ ਪਹਿਲਾ ਪੋਡਕਾਸਟ ਜ਼ਿੰਦਗੀ ਦੇ ਵਿੱਚ ਤੇ ਇਹ ਹਜੇ ਮੈਨੂੰ ਇਸ ਤਰ੍ਹਾਂ ਕਰਦੇ, ਮੈਨੂੰ ਮੋਟੀਵੇਟ ਨਹੀਂ ਕਰਨ ਦੇ।
ਇਹ ਮੱਕੜ ਮਾੜਾ ਅਸਲ 'ਚ। ਮੱਕੜ ਸਾਹਿਬ ਤੁਸੀਂ ਮਾੜੇ ਜੋ।
ਮੱਕੜ ਸਾਹਿਬ ਵੀ ਮਾੜੇ ਆ।
ਮੱਕੜ ਸਵੇਰ ਦਾ ਜੁੱਲੇ ਚੋਂ ਨਹੀਂ ਉੱਠਿਆ, ਮੱਕੜ ਕਿੱਥੋਂ ਬਣ ਜਾਊਗਾ?
ਹੂੰ।
ਜਿੰਨਾ ਮੱਕੜ ਉਹਨਾਂ ਮੰਮਾ ਟਾਈਮ ਦੇ ਜੁੱਲਿਆਂ ਚੋਂ ਉੱਠੇ ਆ।
ਮੱਕੜ ਬਣਨਾ ਉਹਨੇ ਕੀ ਕਰਨਾ।
ਹਾਂ, ਅਗਲੇ ਨੇ ਫੋਰਚੂਨਰ ਵੀ ਗਵਾਤੀ ਇੱਕ।
ਰਾਤੀ ਧੱਕੇ ਖਾਦੇ ਜੁੱਲੇ 'ਚ ਪੈਣ ਲਈ ਖਾਦੇ ਆ।
ਨਾ, ਰਾਤ ਐਵੇਂ ਨਹੀਂ ਅਸੀਂ।
ਉਹ ਉਹਨੇ ਪੈਣਾ, ਤੁਸੀਂ ਥੋੜਾ।
ਗੋਭੀ ਲਿਆ, ਬਿੱਲੀ ਕਸ਼ ਕਰੀਏ, ਲੂਣ ਮਸਾਲਾ ਪਾ ਕੇ ਵਿੱਚ ਅੱਤ ਜੀ ਕਰਾਈਏ ਇੱਕ ਵਾਰੀ ਤੇ ਗੋਭੀ ਵਾਲੀਆਂ ਲਈਏ।
ਮਾਨੇ ਕਿਹੜੀਆਂ ਰੋਟੀਆਂ ਲਈਏ, ਤੂੰ ਸਲਾਹ ਦੇ ਚੱਲ ਯਾਰ।
ਚੱਲ ਸਲਾਹ ਦੇ ਦੇ ਫਿਰ।
ਮੈਂ ਕੋਈ ਸਲਾਹ ਨਹੀਂ।
ਨਹੀਂ ਨਹੀਂ, ਗੋਭੀ ਕੇ ਆਲੂ?
ਨਹੀਂ ਫਿਰ ਵੀ ਤੈਨੂੰ ਆ- ਆਲੂ ਤੇ ਇੱਧਰ ਪ੍ਰਾਹੁਣਾ ਮੂਲੀ ਵਾਲੀਆਂ ਹੀ।
ਨਾ, ਮੈਂ ਮੂਲੀ ਵਾਲੀਆਂ, ਗੋਭੀ ਵਾਲੀਆਂ ਲਾ ਲਓ।
ਗੋਭੀ ਵਾਲੀਆਂ ਕਿ ਆਲੂ ਵਾਲੀਆਂ?
ਗੋਭੀ ਤੇ ਆਲੂ, ਛੇਤੀ ਦੱਸ ਮਾਨਿਆ।
ਜੋ ਤੁਸੀਂ ਕਰੋਗੇ ਵਧੀਆ।
ਨਹੀਂ ਨਹੀਂ, ਛੇਤੀ ਆਪਦੀ ਮਰਜ਼ੀ ਦੱਸ।
ਨਾ ਨਾ, ਤੇਰਾ ਵੀ ਕੋਈ ਆਪ ਦੀ ਵੀ ਡਿਸੀਜਨ ਰੱਖੀਦਾ ਹੁੰਦਾ।
ਮੇਰਾ ਨਹੀਂ ਕੋਈ।
ਆਪਦਾ ਸਟੈਂਡ ਵੀ ਰੱਖੀ ਜਾਂਦਾ ਕੋਈ।
ਨਾ, ਕੋਈ ਆਪਦੀ ਚੁਆਇਸ ਵੀ ਹੁੰਦੀ ਬੰਦੇ ਦੀ, ਇਹ ਥੋੜੀ ਆ ਵੀ।
ਤੇਰਾ ਥੋੜਾ ਵੀ ਹੁੰਦਾ, ਤੇਰਾ ਕਿਉਂ ਨਹੀਂ ਹੈਗਾ?
ਮੇਰਾ ਨਹੀਂ ਹੈਗਾ।
ਉਹ ਤੇ ਉਸ ਨੂੰ ਹੀ ਗਿਆ ਤੇ।
ਗੱਲ ਇੱਥੇ ਮੁੱਕਦੀ ਆ ਕਿ ਮੈਨੂੰ ਜ਼ਿਆਦੀਆਂ ਆਲੂ ਵਾਲੀਆਂ ਪਸੰਦ ਆ। ਖਾ ਤੇ ਮੈਂ ਗੋਭੀ ਵਾਲੀਆਂ ਵੀ ਲੈਣੀਆਂ।
ਮੈਨੂੰ ਵੀ ਉਹੀ ਆ। ਖਾਦ ਫੇ ਖਾਧੀ ਤੇ ਜਾਣੀ ਆ।
ਹਾਂ।
ਤੁਸੀਂ ਕੀ ਕਹਿੰਦੇ ਜੇ ਪ੍ਰਾਹੁਣਾ ਸਾਹਿਬ?
ਆਲੂ ਵਾਲੀਆਂ ਲਾ ਲਓ ਫਿਰ ਤੇ ਜੇ
ਪ੍ਰਾਹੁਣਾ ਗੋਭੀ ਵਾਲੀ।
ਲਿਆ ਜਾਵੇ ਡਿਸੀਜਨ ਫਿਰ ਕੋਈ।
ਆਲੂ ਵਾਲੀਆਂ ਲੱਥੀਆਂ ਤੇ ਸਿਲੰਡਰ ਆਲੂ ਜਦੋਂ।
ਜੱਬਾਂ ਦਾ ਪੋਸਟ ਲਾ ਇਹਨਾਂ
ਬਲ ਗਏ ਤੇ ਉਹ ਤੋਂ ਬਾਅਦ ਖਤਮ ਹੋ ਜਾਣਾ।
ਹਾਂ, ਇਹ ਤੁਹਾਨੂੰ ਮੈਂ ਦੱਸ ਦਿੰਦਾ ਏ, ਜਦੋਂ ਆਲੂ ਉਬਾਲੇ ਗਏ ਸਿਲੰਡਰ ਨਵਾਂ ਲਿਆਉਣਾ
ਨੂੰ ਯਾਰ ਤੂੰ ਗਾਇਸ ਗਾਇਸ ਨੂੰ ਪੁੱਛ ਲਾ ਤੂੰ ਸਬਸਕ੍ਰਾਈਬਰ ਨੂੰ।
ਕਰੀਏ ਬੰਦ ਵਲੌਗ?
ਪੈਣਾ।
ਨਹੀਂ, ਉਹਨਾਂ ਨੂੰ ਕਹਿ ਵਲੌਗਰ ਜਿਹੜੇ ਵੇਖਦੇ ਉਹਨਾਂ ਨੂੰ ਕਿ ਤੁਸੀਂ ਦੱਸੋ ਅਸੀਂ ਕਿਹੜੀਆਂ ਲਾਈਏ।
ਆਪਾਂ ਲਾਈਵ ਨਹੀਂ ਆ, ਆਪਾਂ ਵਲੌਗ ਬਣਾ ਰਹੇ, ਆਪਾਂ YouTube ਤੇ ਪਾ ਦੇਣਾ।
ਆ ਤੇ ਜੇ ਆਪਾਂ ਉਹਨਾਂ ਚਿਰ ਨੂੰ ਲਾ ਲੂਗੇ ਖਾ ਲੈਣੀਆਂ, ਪੁੱਛ ਤੇ ਸਹੀ ਕਿਹੜੀਆਂ ਲਾਈਏ।
ਯਾਰ ਜਿਹੜੀ ਮੇਨ ਗੱਲ ਕੀਤੀ ਉਹ ਗੱਲ ਤੇ ਥੋੜਾ ਆਉਣ ਦਿਆ ਵਾ।
ਉਹ ਜਿੰਨਾ ਚਿਰ।
ਖਾ।